ਹੈਲੋ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਿਹੜੀ ਹੈਗੀ ਆ ਆਲੂ ਧਨੀਏ ਦੀ ਸੁੱਕੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਇਹ ਸਬਜ਼ੀ ਜਿਹੜੀ ਬਹੁਤ ਸਵਾਦ ਬਣਦੀ ਹੈ, ਤੁਸੀਂ ਹਮੇ ਇਸ ਤਰ੍ਹਾਂ ਬਣਾ ਕੇ ਇੱਕ ਵਾਰੀ ਟਰਾਈ ਜ਼ਰੂਰ ਕਰਿਓ। ਜੇਕਰ ਤੁਸੀਂ ਇੱਕ ਵਾਰੀ ਇਸ ਤਰ੍ਹਾਂ ਬਣਾ ਲਈ ਤਾਂ ਤੁਸੀਂ ਦੁਬਾਰਾ ਵੀ ਇਸ ਤਰ੍ਹਾਂ ਜ਼ਰੂਰ ਬਣਾਓਗੇ। ਮੈਨੂੰ ਉਮੀਦ ਆ ਵੀ ਤੁਸੀਂ ਦੁਬਾਰਾ ਵੀ ਜ਼ਰੂਰ ਇਸ ਤਰ੍ਹਾਂ ਬਣਾਓਗੇ। ਇਹਦੇ ਲਈ ਆਪਾਂ ਇਹ ਧਨੀਆ ਲਿਆ ਆ, ਕਾਫੀ ਸਾਰਾ ਆਪਾਂ ਧਨੀਆ ਲਿਆ ਤੇ ਤਿੰਨ ਤੋਂ ਚਾਰ ਆਪਾਂ ਜਿਹੜੇ ਆ ਆਲੂ ਲਏ ਨੇ ਤੇ ਇਹਨਾਂ ਨੂੰ ਆਪਾਂ ਕੱਟ ਕੇ ਤਿਆਰ ਕਰ ਲਿਆ ਆ ਤੇ ਚੰਗੀ ਤਰ੍ਹਾਂ ਇਹਨੂੰ ਪਾਣੀ ਦੇ ਵਿੱਚੋਂ ਧੋ ਲਿਆ ਆ। ਧਨੀਆ ਤੁਸੀਂ ਦੇਖ ਸਕਦੇ ਹੋ ਆਪਾਂ ਨੇਰਾ ਕਿੰਨਾ ਸਾਰਾ ਲਿਆ ਆ, ਆਪਣੇ ਘਰ ਦਾ ਇਹ ਧਨੀਆ ਆ, ਡੰਡੀਆਂ ਦੇਖੋ ਇਹਦੇ ਵਿੱਚ ਹੀ ਲਈਆਂ ਨੇ ਆਪਾਂ। ਤੇ ਇਹਨੂੰ ਆਪਾਂ ਧਨੀਏ ਨੂੰ ਆ ਜਿਹੜਾ ਆਪਾਂ ਬਰੀਕ ਬਰੀਕ ਕੱਟ ਕੇ ਜਿਹੜਾ ਤਿਆਰ ਕਰ ਲੈਣਾ ਆ। ਬਰੀਕ ਕੱਟ ਕੇ ਧਨੀਆ ਜਿਹੜਾ ਆਪਾਂ ਸਬਜ਼ੀ ਦੇ ਵਿੱਚ ਪਾਵਾਂਗੇ ਤਾਂ ਸਬਜ਼ੀ ਜਿਹੜੀ ਬਹੁਤ ਵਧੀਆ ਬਣੂਗੀ। ਇਹਦਾ ਨਾਂ ਹੀ ਆਲੂ ਧਨੀਏ ਦਾ ਤਾਂ ਦਿੱਤਾ ਕਿਉਂਕਿ ਇਹਦੇ 'ਚ ਖੂਬ ਸਾਰਾ ਆਪਾਂ ਧਨੀਆ ਪਾਵਾਂਗੇ, ਇਹਦੇ ਨਾਲ ਜਿਹੜਾ ਟੇਸਟ ਆ ਜਿਹੜਾ ਸਬਜ਼ੀ ਦਾ ਬਹੁਤ ਵਧੀਆ ਆਊਗਾ। ਜਦੋਂ ਤਾਈਂ ਆਪਾਂ ਧਨੀਆ ਕੱਟਦੇ ਹਾਂ, ਤੁਹਾਡੇ ਅੱਗੇ ਇੱਕ ਛੋਟੀ ਜਿਹੀ ਰਿਕਵੈਸਟ ਹੈ, ਜੇਕਰ ਤੁਸੀਂ ਮੇਰੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜੇਕਰ ਵੀਡੀਓ ਵਧੀਆ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਵੀ ਕਰ ਦਿਓ। ਲਓ ਜੀ, ਧਨੀਆ ਜਿਹੜਾ ਆਪਾਂ ਸਾਰਾ ਬਰੀਕ ਬਰੀਕ ਕੱਟ ਕੇ ਤਿਆਰ ਕਰ ਲਿਆ ਆ। ਤੇ ਹੁਣ ਆਪਾਂ ਜਿਹੜਾ ਆ ਪੈਨ ਰੱਖ ਲੈਣਾ ਆ ਗੈਸ ਦੇ ਉੱਪਰ। ਤੁਸੀਂ ਇਹਦੇ ਵਿੱਚ ਸਰ੍ਹੋਂ ਦਾ ਤੇਲ ਪਾਓ ਜਾਂ ਘਿਓ ਪਾਓ। ਆਪਾਂ ਜਿਹੜਾ ਇਹਦੇ ਵਿੱਚ ਹੈਗਾ ਆ ਰਿਫਾਈਨਡ ਆਇਲ ਪਾਇਆ ਆ ਤੇ ਇਹਨੂੰ ਆਪਾਂ ਗਰਮ ਕਰ ਲੈਣਾ ਆ। ਤੇ ਇਹਦੇ ਵਿੱਚ ਇੱਕ ਚੁਟਕੀ ਆਪਾਂ ਹਿੰਗ ਦੀ ਪਾ ਤੀ ਆ ਤੇ ਹੁਣ ਆਪਾਂ ਪਾਤਾ ਆ ਜੀਰਾ। ਜੀਰੇ ਨੂੰ ਹਲਕਾ ਜਿਹਾ ਸੇਕ ਲਵਾ ਲੈਣਾ ਆ। ਜਦੋਂ ਇਹ ਇਹਦੇ ਪੜਾਕੇ ਜਿਹੇ ਪੈਣ ਲੱਗ ਜਾਣਗੇ, ਚਟਕਣ ਜਿਹੇ ਲੱਗ ਜੂਗਾ, ਫਿਰ ਆਪਾਂ ਇਹਦੇ ਵਿੱਚ ਆ ਜਿਹੜਾ ਅਦਰਕ ਲਿਆ ਆ, ਇੱਕ ਇੰਚ ਟੁਕੜਾ ਆਪਾਂ ਅਦਰਕ ਦਾ ਲਿਆ ਆ, ਉਹਨੂੰ ਆਪਾਂ ਬਰੀਕ ਕੱਟ ਲਿਆ ਆ। ਤੇ ਦਸ ਬਾਰਾਂ ਕਲੀਆਂ ਆਪਾਂ ਲਸਣ ਦੀ ਲਈਆਂ ਸੀ, ਉਹਨਾਂ ਨੂੰ ਆਪਾਂ ਜਿਹੜਾ ਕੁੱਟ ਜੇ ਲਿਆ ਹਲਕਾ ਦਰਦਰਾ ਜਿਹਾ, ਉਹ ਵੀ ਪਾਤੀਆਂ। ਇਹਨਾਂ ਨੂੰ ਥੋੜ੍ਹਾ ਜਿਹਾ ਦੋ ਕੁ ਮਿੰਟ ਸੇਕ ਲਵਾਉਣ ਤੋਂ ਬਾਅਦ ਆਪਾਂ ਜਿਹੜਾ ਹੈਗਾ ਆ ਇੱਕ ਵੱਡੇ ਸਾਈਜ਼ ਦਾ ਪਿਆਜ਼ ਲਿਆ ਸੀ, ਉਹਨੂੰ ਵੀ ਬਰੀਕ ਕੱਟ ਕੇ ਇਹਦੇ ਵਿੱਚ ਪਾ ਲੈਣਾ ਆ। ਪਿਆਜ਼ ਨੂੰ ਜਿਹੜਾ ਆ ਆਪਾਂ ਗੋਲਡਨ ਬਰਾਊਨ ਹੋਣ ਤੱਕ ਪਕਾਵਾਂਗੇ। ਜਦੋਂ ਪਿਆਜ਼ ਆਪਣਾ ਪੱਕ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਆ ਤੇ ਦੋ ਟਮਾਟਰ ਲਏ ਸੀ ਆਪਾਂ, ਦੋਨੋਂ ਟਮਾਟਰ ਪਾਤੇ ਕੱਟੇ ਹੋਏ ਤੇ ਦੋ ਆਪਾਂ ਹਰੀਆਂ ਮਿਰਚਾਂ ਬਰੀਕ ਕੱਟ ਕੇ ਪਾਤੀਆਂ ਨੇ। ਤੇ ਹੁਣ ਇਹਨਾਂ ਨੂੰ ਵੀ ਆਪਾਂ ਜਿਹੜਾ ਆ ਥੋੜ੍ਹਾ ਜਿਹਾ ਸੇਕ ਲਵਾ ਲੈਣਾ ਹੈ ਦੋ ਤਿੰਨ ਮਿੰਟ ਦਾ। ਦੋ ਤਿੰਨ ਮਿੰਟ ਵਿੱਚ ਟਮਾਟਰ ਆ ਜਿਹੜੇ ਆਪਣੇ ਚੰਗੀ ਤਰ੍ਹਾਂ ਸੋਫਟ ਹੋ ਜਾਣਗੇ ਤੇ ਫਿਰ ਆਪਾਂ ਇਹਦੇ ਵਿੱਚ ਜਿਹੜੇ ਬੇਸਿਕ ਮਸਾਲੇ ਹੁੰਦੇ ਆ ਉਹ ਐਡ ਕਰਾਂਗੇ। ਮੇਰੀ ਥੋੜ੍ਹੀ ਜਿਹੀ ਅੱਜ ਆਵਾਜ਼ ਖਰਾਬ ਹੋਈ ਹੋਈ ਆ, ਸੋ ਪਲੀਜ਼ ਤੁਸੀਂ ਉਹ ਇਗਨੋਰ ਕਰਿਓ।
ਲਓ ਜੀ, ਆਪਣਾ ਟਮਾਟਰ ਆ ਜਿਹੜਾ ਬਿਲਕੁਲ ਸੌਫਟ ਹੋ ਚੁੱਕਿਆ ਆ। ਹੁਣ ਇਹਦੇ ਵਿੱਚ ਆਪਾਂ ਪਾ ਦਾਂਗੇ ਜੀ ਇੱਕ ਚਮਚ ਨਮਕ, ਅੱਧਾ ਚਮਚਾ ਹਲਦੀ ਪਾਊਡਰ ਦਾ ਤੇ ਚੌਥਾ ਹਿੱਸਾ ਚਮਚੇ ਦਾ ਆਪਾਂ ਪਾਤੀ ਲਾਲ ਮਿਰਚ ਪਾਊਡਰ, ਅੱਧਾ ਚਮਚ ਗਰਮ ਮਸਾਲਾ। ਤੇ ਇਹਨਾਂ ਨੂੰ ਵੀ ਆਪਾਂ ਜਿਹੜਾ ਹੈਗਾ ਆ ਤੜਕੇ ਦੇ ਵਿੱਚ ਮਿਕਸ ਕਰ ਦੇਣਾ ਆ। ਇਹਨੂੰ ਵੀ ਆਪਾਂ ਜਿਹੜਾ ਆ ਮੀਡੀਅਮ, ਹੁਣ ਆਪਾਂ ਗੈਸ ਆ ਜਿਹੜਾ ਮੀਡੀਅਮ ਕਰ ਦੇਣਾ ਆ। ਸਾਰੀ ਸਬਜ਼ੀ ਜਿਹੜੀ ਹੁਣ ਮੀਡੀਅਮ ਸੇਕ ਤੇ ਬਣਾਵਾਂਗੇ। ਜਿਹੜਾ ਆਪਾਂ ਤੜਕਾ ਭੁੰਨਿਆ ਆ, ਉਹਨੂੰ ਆਪਾਂ ਹਾਈ ਫਲੇਮ ਤੇ ਭੁੰਨ ਲਿਆ ਆ, ਪਰ ਹੁਣ ਜਦੋਂ ਮਸਾਲੇ ਆਪਾਂ ਪਾਤੇ ਆ ਤਾਂ ਇਹਨੂੰ ਆਪਾਂ ਜਿਹੜਾ ਆ ਮੀਡੀਅਮ ਸੇਕ ਤੇ ਕਰ ਦੇਣਾ ਆ। ਤੇ ਮਸਾਲਿਆਂ ਨੂੰ ਵੀ ਦੋ ਢਾਈ ਮਿੰਟ ਦਾ ਸੇਕ ਲਵਾ ਲਿਆ ਆ ਮੀਡੀਅਮ ਸੇਕ ਤੇ ਫਲੇਮ ਦੇ ਉੱਪਰ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਆ ਆਲੂ ਪਾ ਦੇਣੇ ਨੇ। ਆਲੂ ਆਪਾਂ ਜਿਹੜੇ ਹੈਗੇ ਆ ਚੰਗੀ ਤਰ੍ਹਾਂ ਮਿਕਸ ਕਰ ਦੇਣੇ ਨੇ ਮਸਾਲੇ ਦੇ ਵਿੱਚ। ਤੇ ਇਹਨਾਂ ਨੂੰ ਪੱਕਣ ਨੂੰ ਆ ਜਿਹੜੇ ਦਸ ਮਿੰਟ ਲੱਗਣਗੇ, ਦਸ ਬਾਰਾਂ ਮਿੰਟ, ਤਾਂ ਜਿਹੜੇ ਆਲੂ ਆਪਣੇ ਚੰਗੀ ਤਰ੍ਹਾਂ ਪੱਕ ਕੇ ਜਿਹੜੇ ਤਿਆਰ ਹੋ ਜਾਣਗੇ। ਲਓ ਜੀ, ਆਲੂ ਆਪਣੇ ਮਿਕਸ ਹੋ ਗਿਆ। ਹੁਣ ਇਹਨੂੰ ਢੱਕਣ ਲਗਾ ਕੇ ਆਪਾਂ ਅੱਠ ਦਸ ਮਿੰਟ ਲਈ ਪਕਾਵਾਂਗੇ ਤੇ ਵਿੱਚ ਵਿੱਚ ਦੀ ਆਪਾਂ ਇਹਨੂੰ ਦੋ ਤਿੰਨ ਮਿੰਟ ਬਾਅਦ ਚੈੱਕ ਕਰਦੇ ਰਵਾਂਗੇ ਤਾਂ ਕਿ ਆਪਣੀ ਜਿਹੜੀ ਇਹ ਸਬਜ਼ੀ ਥੱਲੇ ਨਾ ਲੱਗੇ। ਅੱਠ ਦਸ ਮਿੰਟ ਹੋ ਚੁੱਕੇ ਆ। ਹੁਣ ਆਪਾਂ ਇਹਨਾਂ ਨੂੰ ਦੁਬਾਰਾ ਤੋਂ ਆਲੂਆਂ ਨੂੰ ਹਿਲਾਵਾਂਗੇ ਤੇ ਇਹਨੂੰ ਚੈੱਕ ਕਰਾਂਗੇ ਕਿ ਆਲੂ ਆਪਣੇ ਚੰਗੀ ਤਰ੍ਹਾਂ ਪੱਕ ਚੁੱਕੇ ਆ ਜਾਂ ਨਹੀਂ। ਤੇ ਜੇਕਰ ਆਪਾਂ ਨੂੰ ਲੱਗਿਆ ਵੀ ਥੋੜ੍ਹੇ ਜਿਹੇ ਕੱਚੇ ਤਾਂ ਆਪਾਂ ਸੇਕ ਥੋੜ੍ਹਾ ਜਿਹਾ ਹੋਰ ਲਵਾ ਲੈਣਾ ਆ। ਲਓ ਜੀ, ਆਲੂ ਆਪਣੇ ਪੱਕ ਗਏ ਆ, ਬਸ ਦੋ ਕੁ ਮਿੰਟ ਦਾ ਸੇਕ ਇਹਨੂੰ ਆਪਾਂ ਹੋਰ ਲਵਾ ਲੈਣਾ ਆ। ਢੱਕਣ ਲਾ ਕੇ ਪਕਾਵਾਂਗੇ ਇਹਨਾਂ ਨੂੰ ਦੋ ਦੋ ਢਾਈ ਮਿੰਟ ਹੋਰ, ਤੇ ਜਿਹੜੇ ਆਲੂ ਆ ਫਿਰ ਆਪਣੇ ਚੰਗੀ ਤਰ੍ਹਾਂ ਜਿਹੜੇ ਪੱਕ ਜਾਣਗੇ, ਸੌਫਟ ਹੋ ਜਾਣਗੇ। ਲਓ ਜੀ, ਹੁਣ ਆਪਾਂ ਇਹਨਾਂ ਨੂੰ ਆਲੂਆਂ ਨੂੰ ਦੁਬਾਰਾ ਤੋਂ ਹਿਲਾ ਦਿੰਨੇ ਆ। ਦੋ ਮਿੰਟ ਹੋ ਚੁੱਕੇ ਆ ਤੇ ਆਹ ਆਲੂ ਜਿਹੜੇ ਆਪਣੇ ਪੱਕ ਕੇ ਬਿਲਕੁਲ ਤਿਆਰ ਨੇ। ਬਾਰਾਂ ਮਿੰਟ ਦੇ ਵਿੱਚ ਪੂਰੇ ਆਲੂ ਆਪਣੇ ਜਿਹੜੇ ਪੱਕ ਗਏ ਆ, ਪਰ ਵਿੱਚ ਵਿੱਚ ਦੀ ਇਹਨਾਂ ਨੂੰ ਹਿਲਾਉਣਾ ਵੀ ਜ਼ਰੂਰੀ ਹੈ, ਨਹੀਂ ਤਾਂ ਇਹ ਜਿਹੜੇ ਆਲੂ ਆ ਥੱਲੇ ਲੱਗ ਜਾਣਗੇ ਤੇ ਜਲ ਜਾਣਗੇ। ਤੇ ਹੁਣ ਇਹਦੇ ਵਿੱਚ ਪਾ ਦਾਂਗੇ ਜੀ ਆਪਾਂ ਇਹ ਧਨੀਆ। ਧਨੀਆ ਵੀ ਆਪਾਂ ਜਿਹੜਾ ਆਲੂਆਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਆ। ਤੇ ਇਹਨੂੰ ਮਿਕਸ ਕਰਨ ਤੋਂ ਬਾਅਦ ਆ ਜਿਹੜਾ ਆਪਾਂ ਇਹਨੂੰ ਵੀ ਆਪਾਂ ਢੱਕਣ ਲਗਾ ਕੇ ਇਹਨੂੰ ਤਿੰਨ ਚਾਰ ਮਿੰਟ ਲਈ ਪਕਾਉਣਾ ਆ, ਤਾਂ ਕਿ ਧਨੀਆ ਵੀ ਜਿਹੜਾ ਇਹਦਾ ਕੱਚਾਪਣ ਜਿਹਾ ਧਨੀਏ ਦਾ ਉਹ ਖਤਮ ਹੋ ਜਾਵੇ ਤੇ ਆਪਣਾ ਜਿਹੜਾ ਸਬਜ਼ੀ ਹੈ ਬਣ ਕੇ ਤਿਆਰ ਹੋ ਜਾਵੇ। ਲਓ ਜੀ, ਤਿੰਨ ਚਾਰ ਮਿੰਟ ਬਾਅਦ ਆਪਣੀ ਸਬਜ਼ੀ ਹੈ ਜਿਹੜੀ ਬਣ ਕੇ ਬਿਲਕੁਲ ਤਿਆਰ ਆ, ਤੁਸੀਂ ਦੇਖ ਸਕਦੇ ਹੋ। ਆਪਾਂ ਇਹਦੇ 'ਚ ਹਲਦੀ ਦਾ ਜਿਹੜਾ ਇਸਤੇਮਾਲ ਆ ਘੱਟ ਕੀਤਾ ਆ। ਤੇ ਹੁਣ ਇਹਨੂੰ ਸਬਜ਼ੀ ਨੂੰ ਆਪਾਂ ਜਿਹੜਾ ਕੜਾਹੀ ਵਿੱਚ ਕੱਢ ਲੈਣਾ ਆ। ਤੁਸੀਂ ਕਿਸੇ ਵੀ ਭਾਂਡੇ 'ਚ ਅਲੱਗ ਕੱਢ ਲਿਓ ਜਾਂ ਇਸੇ ਤਰ੍ਹਾਂ ਹੀ ਢੱਕ ਕੇ ਰੱਖ ਦਿਓ। ਤੇ ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਆ, ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਇੱਕ ਵਾਰ ਬਣਾ ਕੇ ਟਰਾਈ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।